ਇੱਕ ਅਜੀਬ ਕਿਸਮ ਦੀ love marriage ਦਾ ਮਾਮਲਾ ਸਾਹਮਣੇ ਆਇਆ ਹੈ, ਜਿਹੜਾ ਮਾਮਲਾ ਫਿਰ ਬਾਅਦ ਦੇ ਵਿੱਚ ਹਾਈ ਕੋਰਟ 'ਚ ਪੁੱਜਦਾ ਹੈ ਪ੍ਰੋਟੈਕਸ਼ਨ ਲੈਣ ਦੇ ਲਈ। ਪਰ ਜਿਹੜਾ ਉਹ ਨਿਕਾਹ ਹੋਇਆ, ਉਸ ਦੇ ਵਿੱਚ ਇਹ ਵੀ ਹਾਈ ਕੋਰਟ ਨੇ ਟਿੱਪਣੀ ਕੀਤੀ ਹੈ ਕਿ ਇਸ ਮਾਮਲੇ ਦੇ ਵਿੱਚ ਕੀ ਅਦਾਲਤ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ ਪਟੀਸ਼ਨ ਕਰਤਾ ਦੇ ਵੱਲੋਂ ਹੀ, ਜਾਂ ਤੱਥ ਵੀ ਛੁਪਾਏ ਜਾ ਰਹੇ ਨੇ। ਤੇ ਹੁਣ ਇਸੇ ਕਰਕੇ ਸ਼ੱਕ ਦੇ ਦਾਇਰੇ ਦੇ ਵਿੱਚ ਉਹ ਮਾਮਲਾ ਜਦੋਂ ਆਉਂਦਾ ਹੈ ਤਾਂ ਫਿਰ ਉਹ ਜਾਂਚ CBI ਨੂੰ ਕਰਨ ਦੇ ਨਿਰਦੇਸ਼ ਦੇ ਦਿੱਤੇ ਗਏ ਨੇ। 2 ਹਫ਼ਤਿਆਂ ਦੇ ਅੰਦਰ ਅੰਦਰ ਰਿਪੋਰਟ ਸੌਂਪਣ ਨੂੰ ਵੀ ਕਹਿ ਦਿੱਤਾ ਹੈ। ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇਸ ਮਾਮਲੇ ਵੱਲੋਂ ਨਿਰਦੇਸ਼ ਦਿੱਤੇ ਗਏ ਨੇ। ਤਾਂ ਹੁਣ ਦੇਖਣਾ ਹੋਵੇਗਾ ਕਿ ਇਸ ਦੇ ਵਿੱਚ ਕੀ ਸੱਚਾਈ ਨਿਕਲ ਕੇ ਸਾਹਮਣੇ ਆਉਂਦੀ ਹੈ, ਕਿਉਂਕਿ ਪਟੀਸ਼ਨ ਕਰਤਾ ਨੇ ਜਿਹੜੀ ਜਾਣਕਾਰੀ ਦਿੱਤੀ ਹੈ, ਉਹ ਪਹਿਲਾਂ ਤਾਂ ਇਹ ਕਿਹਾ ਕਿ ਪ੍ਰੋਟੈਕਸ਼ਨ ਚਾਹੀਦੀ ਹੈ ਕਿਉਂਕਿ ਉਹਨਾਂ ਨੂੰ ਇਸ love marriage ਦੇ ਕਰਕੇ ਜਾਨ ਨੂੰ ਖਤਰਾ ਹੈ। ਤਾਂ ਇਸ ਪ੍ਰੋਟੈਕਸ਼ਨ ਲੈਣ ਦਾ ਜਿਹੜਾ ਆਮ ਤੌਰ ਤੇ ਤਰੀਕਾ ਹੁੰਦਾ, ਉਹ ਡਾਇਰੈਕਟ ਹਾਈ ਕੋਰਟ ਦੇ ਵਿੱਚ ਪੁੱਜ ਜਾਂਦੇ ਨੇ ਜੋ ਵਿਆਹੇ ਜੋੜੇ ਹੁੰਦੇ ਨੇ, ਜੋ love marriage ਕਰਾਉਂਦੇ ਨੇ। ਤੇ ਇਸੇ ਤਰ੍ਹਾਂ ਇੱਕ ਨਿਕਾਹ ਦਾ ਮਾਮਲਾ ਸੀ, ਪਰ ਇਸ ਤਫਤੀਸ਼ ਦੇ ਵਿੱਚ ਇਹ ਪਾਇਆ ਜਾਂਦਾ ਹੈ, ਜਦੋਂ ਪਹਿਲੀ ਵਾਰੀ ਮਸਲਾ ਜਾਂਦਾ ਤਾਂ ਫਿਰ ਇਹ ਫਤਿਹਗੜ੍ਹ ਸਾਹਿਬ SSP ਨੂੰ ਡਿਊਟੀ ਲਗਾ ਦਿੱਤੀ ਜਾਂਦੀ ਹੈ, ਨਿਰਦੇਸ਼ ਦੇ ਦਿੱਤੇ ਜਾਂਦੇ ਨੇ ਕਿ ਇਸ ਮਾਮਲੇ ਦੀ ਜਾਂਚ ਪੜਤਾਲ ਕਰੋ। ਤਾਂ ਫਿਰ SSP fatehgarh sahib ਦੇ ਅੱਗੇ ਜਿਹੜਾ ਨਿਰਦੇਸ਼ ਦਿੱਤੇ ਜਾਂਦੇ ਨੇ, ਉਸ ਦੇ ਵਿੱਚ ਜ਼ੀਰੋ FIR ਵੀ ਦਰਜ ਕੀਤੀ ਜਾਂਦੀ ਹੈ। ਤੇ ਜਿਹੜਾ ਵਕੂਆ ਬਣਦਾ ਸੀ ਉਹ ਚੰਡੀਗੜ੍ਹ ਦਾ ਬਣਦਾ ਸੀ, ਕਿਉਂਕਿ ਨਿਕਾਹ ਦੀ ਜਿਹੜੀ ਜਗ੍ਹਾ ਸੀ, ਲੋਕੇਸ਼ਨ ਸੀ, ਉਹ ਚੰਡੀਗੜ੍ਹ ਦੇ ਇਰਦ ਗਿਰਦ ਸੀ। ਇਸੇ ਕਰਕੇ ਉਸ ਦੀ ਜਿਹੜੀ ਬਾਕੀ ਸਾਰੇ ਮਸਲੇ ਦੀ ਜਾਂਚ ਪੜਤਾਲ ਆ ਜਿਹੜੀ ਉਹ ਉੱਥੇ ਹੁੰਦੀ ਹੈ, ਪਰ ਜ਼ੀਰੋ FIR Fatehgarh Sahib ਦੇ ਵਿੱਚ ਦਰਜ ਕਰ ਦਿੱਤੀ ਜਾਂਦੀ ਹੈ। ਤਾਂ ਉਸ ਤੋਂ ਬਾਅਦ ਫਤਿਹਗੜ੍ਹ ਸਾਹਿਬ ਤੋਂ ਜ਼ੀਰੋ FIR ਦਰਜ ਕਰਕੇ ਔਰ ਮੁੱਢਲੀ ਰਿਪੋਰਟ ਆ ਜਿਹੜੀ ਤਫਤੀਸ਼ ਦੀ ਬਣਾ ਕੇ, ਜਿਸ ਦੇ ਵਿੱਚ ਪਾਇਆ ਗਿਆ ਕਿ ਜਿਹੜਾ ਨਿਕਾਹ ਹੋਇਆ ਜਾਂ ਉੱਥੇ ਮੌਕੇ ਦੇ ਉੱਤੇ ਗਵਾਹ ਨੇ ਦਸਤਖਤ ਕੀਤੇ ਗਏ ਨੇ, ਉਹ ਜਾਲੀ ਦਸਤਖਤ ਕੀਤੇ ਗਏ ਨੇ। ਤਾਂ ਇੰਨਾ ਕੁਝ ਗੜਬੜ ਕਿਵੇਂ ਹੈ, ਇਹ ਸਾਰੇ ਮਸਲੇ ਦੀ ਜਾਂਚ ਕਰਾਉਣ ਦੇ ਲਈ ਹੁਣ CBI ਨੂੰ ਨਿਰਦੇਸ਼ ਦਿੱਤੇ ਗਏ ਨੇ। ਦਰਅਸਲ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਜਿਹੜਾ ਵਿਆਹਿਆ ਜੋੜਾ ਪ੍ਰੋਟੈਕਸ਼ਨ ਦੇ ਲਈ ਚਲਿਆ ਜਾਂਦਾ ਹੈ ਪਟੀਸ਼ਨ ਕਰਤਾ, ਹੁਣ ਉਹ ਆਟੋ ਦੇ ਵਿੱਚ ਦੀਆਂ ਤਸਵੀਰਾਂ ਨੇ ਕਿ ਜਿਹੜਾ ਨਿਕਾਹ ਹੁੰਦਾ ਹੈ। ਹੁਣ ਇਸ ਮਸਲੇ ਦੇ ਵਿੱਚ ਸੱਚਾਈ ਜਾਣਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਦਰਅਸਲ ਇਸ ਮਸਲੇ ਦੀ ਜੜ ਕੀ ਹੈ, ਕੀ ਮਾਮਲਾ ਧਰਮ ਪਰਿਵਰਤਨ ਦੇ ਨਾਲ ਜੁੜਿਆ ਹੋਇਆ ਹੈ ਜਾਂ ਫਿਰ ਇੱਕ ਸਾਦਾ ਤੇ ਸਿੰਪਲ ਵਿਆਹ ਸੀ, ਪਰ ਇਹ ਅੱਗੇ ਜਾ ਕੇ ਹੋਰ ਜ਼ਿਆਦਾ ਗੁੰਝਲਦਾਰ ਮਾਮਲਾ ਬਣਦਾ ਜਾ ਗਿਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਆਟੋ ਰਿਕਸ਼ਾ ਦੇ ਵਿੱਚ ਹੋਏ ਨਿਕਾਹ ਨੂੰ ਲੈ ਕੇ ਧਰਮ ਪਰਿਵਰਤਨ ਦੇ ਰੈਕਟ ਦੀ ਸ਼ੰਕਾ ਨੂੰ ਜਤਾਉਂਦਿਆਂ ਹੋਇਆਂ ਹੁਣ ਮਾਮਲੇ ਦੀ ਜਾਂਚ CBI ਨੂੰ ਸੌਂਪ ਦਿੱਤੀ ਹੈ। ਪੰਜਾਬ ਦੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ SSP ਨੇ ਤੋਂ ਪਤਾ ਲੱਗਿਆ ਕਿ ਫਰਜ਼ੀ ਵਿਆਹ ਸੀ, ਉਸ ਦੀ ਆੜ ਦੇ ਵਿੱਚ ਕੀ ਇਹ ਧਰਮ ਪਰਿਵਰਤਨ ਦਾ ਮਸਲਾ ਜਾਂ ਕੋਈ ਹੋਰ, ਇਸ ਦੇ ਲਈ ਜ਼ੀਰੋ FIR ਦਰਜ ਕੀਤੀ ਗਈ। ਪਰ ਉਸ ਰਿਪੋਰਟ ਦੇ ਵਿੱਚ ਜਿਹੜੀ ਰਿਪੋਰਟ ਆ ਉਹ ਅਦਾਲਤ ਦੇ ਵਿੱਚ ਵੀ ਪੇਸ਼ ਹੁੰਦੀ ਹੈ। ਪਾਇਆ ਇਹ ਜਾਂਦਾ ਕਿ ਜਿਹੜੇ ਗਵਾਹ ਸੀ ਉਸ ਵਿਆਹ ਦੇ ਜਾਂ ਨਿਕਾਹ ਦੇ, ਉਹ ਵੀ ਦਸਤਖਤ ਨਹੀਂ ਪਾਏ ਗਏ, ਉਹਨਾਂ ਦੇ ਜਾਲੀ ਪਾਏ ਗਏ ਨੇ। ਹਾਲਾਂਕਿ ਉਹਨਾਂ ਦੇ ਨਾਮ ਜਿਹੜੇ ਪਾਏ ਗਏ, ਉਸ ਤੋਂ ਬਾਅਦ ਉਹਨਾਂ ਨੇ ਖੁਦ ਵੀ ਗਵਾਹੀ ਦਿੱਤੀ ਤੇ ਉਹ ਜਿਹੜੇ ਦਸਤਖਤ ਸੀ ਉਹਨਾਂ ਦੇ ਨਹੀਂ ਸਨ। ਪੰਜਾਬ ਸਰਕਾਰ ਦੀ ਤਰਫੋਂ ਪੇਸ਼ ਕੀਤੇ ਗਏ ਜਿਹੜੇ ਨਿਯਮ ਨੇ, ਉਸ ਦੇ ਨਾਲ ਸੰਬੰਧਿਤ ਪੁਲਿਸ ਸਟੇਸ਼ਨ ਦੇ ਪੁਲਿਸ ਅਧਿਕਾਰੀਆਂ ਦੁਆਰਾ ਪਟੀਸ਼ਨਕਰਤਾ ਦੇ ਸੰਪਰਕ ਕਰਨ ਤੇ ਲੜਕੀ ਦੇ ਰਿਸ਼ਤੇਦਾਰਾਂ ਦੁਆਰਾ ਉਹਨਾਂ ਦੇ ਖਿਲਾਫ ਵਿਆਪਕ ਖਤਰੇ ਦਾ ਜਿਹੜਾ ਉਹਨਾਂ ਦੀ ਧਾਰਨਾ ਬਣ ਗਈ ਸੀ, ਇਸ ਕਰਕੇ ਪੁੱਛਗਿੱਛ ਕਰਨ ਦੀ ਕੋਸ਼ਿਸ਼ ਦੇ ਲਈ ਜ਼ਿਕਰ ਕੀਤਾ ਜਾ ਚੁੱਕਾ ਔਰ ਸ਼ਿਕਾਇਤ ਦੇ ਵਿੱਚ ਦਿੱਤੇ ਗਏ ਪਤੇ ਦਾ ਕੋਈ ਉੱਥੇ ਮਿਲਿਆ ਹੀ ਨਹੀਂ ਹੈ। ਜਿਹੜਾ ਸ਼ਿਕਾਇਤ ਵਿੱਚ ਪਤਾ ਦਿੱਤਾ ਗਿਆ, ਉੱਥੇ ਕੋਈ ਨਹੀਂ ਮਿਲਿਆ ਜਦੋਂ ਜਾਂਚ ਪੜਤਾਲ ਕੀਤੀ ਗਈ। ਤਾਂ ਇਸ ਮਾਮਲੇ ਦੀ ਸੁਣਵਾਈ ਦੇ ਦੌਰਾਨ ਕੋਰਟ ਦੇ ਵਿੱਚ ਪੇਸ਼ ਹੋਏ CBI ਦੇ ਵਕੀਲ ਨੇ ਨੋਟਿਸ ਸਵੀਕਾਰ ਕਰਦੇ ਹੋਏ ਕੋਰਟ ਨੂੰ ਵਿਸ਼ਵਾਸ ਦਿਵਾਇਆ ਕਿ 2 ਹਫ਼ਤਿਆਂ ਦੇ ਅੰਦਰ ਅੰਦਰ ਜਾਂਚ ਰਿਪੋਰਟ ਪੇਸ਼ ਕਰ ਦਿੱਤੀ ਜਾਵੇਗੀ। ਕਾਜੀ ਦੀ ਭੂਮਿਕਾ ਇਸ ਦੇ ਵਿੱਚ ਕੀ ਰਹੀ ਹੈ, ਪ੍ਰਮਾਣ ਪੱਤਰ ਜਿਹੜਾ ਜਾਰੀ ਕਰਨ ਵਾਲੇ ਦੇ ਉੱਤੇ ਵੀ ਸ਼ਿਕੰਜਾ ਕੱਸਿਆ ਜਾਵੇਗਾ, ਜਿਸ ਤੇ ਕੋਰਟ ਨੇ ਕਿਹਾ ਕਿ ਮਾਮਲਾ ਗੰਭੀਰ ਹੈ, ਇਸ ਦੇ ਲਈ ਇਸ ਦੀ ਤਹਿ ਤੱਕ ਜਾਣਾ ਬਹੁਤ ਜ਼ਰੂਰੀ ਹੈ, ਲਾਜ਼ਮੀ ਹੈ। ਹੁਣ ਆਟੋ ਰਿਕਸ਼ਾ ਦੇ ਵਿੱਚ ਵਿਆਹ ਹੋਇਆ ਜਾਂ ਮਸਜਿਦ ਦੇ ਵਿੱਚ ਹੋਇਆ, ਜਲਦੀ ਹੀ ਸੱਚ ਸਾਹਮਣੇ ਆਉਣ ਦੀ ਉਮੀਦ ਇਸ ਕਰਕੇ ਹੈ ਕਿਉਂਕਿ ਅਦਾਲਤ ਨੇ ਪਟੀਸ਼ਨ ਦੇ ਵਿੱਚ ਸੁਣਵਾਈ ਦੇ ਸਮੇਂ ਪਾਇਆ ਕਿ ਤਸਵੀਰਾਂ ਦੇ ਅਨੁਸਾਰ ਜਿਹੜੀ ਵਿਆਹ ਹੈ ਜਾਂ ਨਿਕਾਹ ਹੈ, ਉਹ ਆਟੋ ਰਿਕਸ਼ਾ ਦੇ ਵਿੱਚ ਹੋਇਆ ਸੀ, ਜਦਕਿ ਅਦਾਲਤ ਨੂੰ ਦੱਸਿਆ ਗਿਆ ਕਿ ਨਇਆ ਗਾਂਵ ਦੀ ਜਿਹੜੀ ਮਸਜਿਦ ਹੈ, ਉਸ ਦੇ ਵਿੱਚ ਨਿਕਾਹ ਦੀ ਰਸਮ ਨਿਭਾਈ ਗਈ। ਝੂਠੀ ਜਾਣਕਾਰੀ ਦਾ ਦੇਣ ਦਾ ਵੀ ਸ਼ੱਕ ਹੋਣ ਦੇ ਕਰਕੇ ਜਸਟਿਸ ਸੰਦੀਪ ਮੋਦਗਿਲ ਨੇ ਕਿਹਾ ਕਿ ਇਹ ਜਿਹੜਾ ਕੀਤਾ ਗਿਆ ਜਾਂ ਤੱਥ ਪੇਸ਼ ਕੀਤੇ ਨੇ, ਇਹ ਨਾ ਕੇਵਲ ਅਦਾਲਤ ਨੂੰ ਗੁੰਮਰਾਹ ਕਰਨ ਵਾਲੇ ਨੇ, ਹਾਲਾਂਕਿ ਜਿਹੜਾ ਪਟੀਸ਼ਨ ਕਰਤਾ ਹੈ ਅਦਾਲਤ ਦੇ ਵਿੱਚ ਝੂਠੀ ਗਵਾਹੀ ਦੇਣ ਦਾ ਵੀ ਅਪਰਾਧ ਕਰ ਰਿਹਾ ਹੈ। ਤਾਂ ਅਦਾਲਤ ਦੀ ਇਹ ਟਿੱਪਣੀ ਤੋਂ ਬਾਅਦ ਹੀ ਅਦਾਲਤ ਨੂੰ ਲੱਗਿਆ ਕਿ ਹੁਣ ਇਹ ਜਾਂਚ ਹੀ CBI ਤੋਂ ਕਰਾਉਣੀ ਚਾਹੀਦੀ ਹੈ। ਅਦਾਲਤ ਵਿੱਚ ਪੇਸ਼ ਕੀਤੀ ਗਈ ਰਿਪੋਰਟ ਨੇ ਦੱਸਿਆ ਕਿ ਅਮਨਦੀਪ ਤੇ ਹਰਦੀਪ ਸਿੰਘ ਨਾਮਕ ਜਿਹੜੇ ਗਵਾਹ ਸੀ, ਉਹਨਾਂ ਦਾ ਜਿਹੜਾ ਨਿਕਾਹ ਦਾ ਪ੍ਰਮਾਣ ਪੱਤਰ ਸੀ, ਉਸ ਦੇ ਉੱਤੇ ਉਹਨਾਂ ਦੇ ਦਸਤਖਤ ਸਨ, ਪਰ ਅਦਾਲਤ ਦੇ ਵਿੱਚ ਬਿਆਨ ਦਿੱਤਾ ਗਿਆ ਕਿ ਉਹ ਨਾ ਤਾਂ ਨਿਕਾਹ ਦੇ ਸਮੇਂ ਮੌਜੂਦ ਸਨ ਤੇ ਨਾ ਹੀ ਉਹਨਾਂ ਨੇ ਕਿਸੇ ਪ੍ਰਮਾਣ ਪੱਤਰ ਨੂੰ ਦੇ ਉੱਤੇ ਦਸਤਖਤ ਕੀਤੇ ਨੇ। ਇਹ ਫਤਿਹਗੜ੍ਹ ਸਾਹਿਬ ਦੇ ਵਿੱਚ ਜ਼ੀਰੋ FIR ਜਿਹੜੀ ਦਰਜ ਹੋਈ ਹੈ, ਉਸ ਦੇ ਵਿੱਚ ਤਫਤੀਸ਼ ਦੇ ਵਿੱਚ ਪਾਇਆ ਗਿਆ ਕਿ ਜਿਹੜੇ ਦੋ ਸ਼ਖਸ ਦਾ ਨਾਮ ਲਿਖੇ ਗਏ ਨੇ ਹਸਤਖਰ, ਜਿਸ ਦੇ ਵਿੱਚ ਅਮਨਦੀਪ ਤੇ ਇੱਕ ਹਰਦੀਪ ਸਿੰਘ ਹੈ, ਉਹਨਾਂ ਦੇ ਜਿਹੜੇ ਦਸਤਖਤ ਨੇ ਉਹ ਵੀ ਜਾਲੀ ਪਾਏ ਗਏ ਨੇ। ਤਾਂ ਹੁਣ ਜਿਹੜਾ ਇਹ ਵਿਆਹ ਕਰਾਉਣ ਵਾਲੇ ਸਨ ਜੋੜਾ, ਇਸ ਦੇ ਵਿੱਚੋਂ ਕੌਣ ਸੱਚਾ ਸੀ, ਕੌਣ ਝੂਠਾ ਸੀ, ਕੀ ਵਾਕਈ ਗੁੰਮਰਾਹ ਕਰਕੇ ਕੋਈ ਹੋਰ ਮਾਮਲਾ ਨਿਕਲੇਗਾ ਜਾਂ ਫਿਰ ਉਹਨਾਂ ਦੀ ਦੋਵਾਂ ਦੀ ਸਹਿਮਤੀ ਦੇ ਨਾਲ ਉਹ ਨਿਕਾਹ ਜਾਂ ਵਿਆਹ ਹੋਇਆ? ਤੇ ਮਾਮਲਾ ਹੁਣ ਉਹ ਪ੍ਰੋਟੈਕਸ਼ਨ ਲੈਣ ਦਾ ਸੀ, ਪਰ ਇਹ ਹੁਣ ਹੋਰ ਪਾਸੇ ਨੂੰ ਕਹਾਣੀ ਤੁਰ ਗਈ ਹੈ। ਤਾਂ ਹੁਣ ਪਟੀਸ਼ਨ ਕਰਤਾ ਨੇ ਦੱਸਿਆ ਸੀ, ਵਕੀਲ ਨੇ, ਕਿ ਕੋਰਟ ਦੇ ਵਿੱਚ ਕਿ ਇੱਕ ਮਹੀਨੇ ਦੇ ਵਿੱਚ ਹੀ ਪੰਜਾਬ ਦੇ ਨਵਾਂ ਗਾਉਂ ਦੇ ਵਿੱਚ ਲੜਕੀ ਦੇ ਰਿਸ਼ਤੇਦਾਰ ਦੀ ਇੱਛਾ ਦੇ ਵਿਰੁੱਧ ਮੁਸਲਿਮ ਰੀਤੀ ਰਿਵਾਜਾਂ ਦੇ ਅਨੁਸਾਰ ਇਹ ਵਿਆਹ ਪੂਰਾ ਹੋਇਆ, ਇਸ ਲਈ ਉਹਨਾਂ ਨੂੰ ਜਾਨ ਦਾ ਖਤਰਾ ਹੈ। ਪਟੀਸ਼ਨ ਕਰਤਾ ਦੇ ਵਕੀਲਾਂ ਨੇ ਹਾਈ ਕੋਰਟ ਦੇ ਵਿੱਚ ਕਿਹਾ ਕਿ ਇਸੇ ਕਰਕੇ ਉਹਨਾਂ ਨੂੰ ਪ੍ਰੋਟੈਕਸ਼ਨ ਦਿੱਤੀ ਜਾਣੀ ਚਾਹੀਦੀ ਹੈ, ਕਿਉਂਕਿ ਮੁਸਲਿਮ ਰੀਤੀ ਰਿਵਾਜਾਂ ਦੇ ਮੁਤਾਬਕ ਵਿਆਹ ਹੋਇਆ ਤੇ ਜਿਹੜੇ ਲੜਕੀ ਦੇ ਪਰਿਵਾਰ ਵਾਲੇ ਨੇ ਉਹਨਾਂ ਤੋਂ ਉਹਨਾਂ ਨੂੰ ਜਾਨ ਦਾ ਖਤਰਾ ਹੈ। ਤਾਂ ਫਿਰ ਇਸੇ ਕਰਕੇ ਇਹ ਮਸਲਾ ਤਾਂ ਪ੍ਰੋਟੈਕਸ਼ਨ ਲੈਣ ਦਾ ਸੀ, ਪਰ ਗੱਲ ਕਿਤੇ ਹੋਰ ਪੁੱਜ ਗਈ ਹੈ, ਕਿਉਂਕਿ ਇਸ ਦੇ ਵਿੱਚ ਪਟੀਸ਼ਨ ਕਰਤਾ ਦੇ ਉੱਤੇ ਵੀ ਸ਼ੱਕ ਹੋ ਗਿਆ ਕਿ ਉਸਨੇ ਅਦਾਲਤ ਨੂੰ ਕੀ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਤਸਵੀਰਾਂ ਦੇ ਵਿੱਚ ਤਾਂ ਜਿਹੜਾ ਨਿਕਾਹ ਹੁੰਦਾ ਜਾਂ ਵਿਆਹ ਦੀਆਂ ਰਸਮਾਂ, ਉਹ ਆਟੋ ਦੇ ਵਿੱਚ, ਆਟੋ ਰਿਕਸ਼ਾ ਦੇ ਵਿੱਚ ਜਿਹੜੀਆਂ ਨਜ਼ਰ ਆ ਰਹੀਆਂ ਨੇ, ਪਰ ਦੱਸਿਆ ਇਹ ਗਿਆ ਕਿ ਨਯਾ ਗਾਉਂ ਦੀ ਜਿਹੜੀ ਮਸਜਿਦ ਹੈ ਉਸ ਦੇ ਅੰਦਰ ਇਹ ਸਾਰੀਆਂ ਵਿਆਹ ਦੀਆਂ, ਨਿਕਾਹ ਦੀਆਂ ਰਸਮਾਂ ਹੋਈਆਂ ਸਨ। ਹੁਣ ਇਸ ਮਾਮਲੇ ਦੇ ਵਿੱਚ ਸੱਚਾਈ ਕੀ ਹੈ ਕਿ ਪਟੀਸ਼ਨਕਰਤਾ ਨੇ ਵਾਕਈ ਝੂਠੀ ਜਾਣਕਾਰੀ ਜਾਂ ਕੋਈ ਤੱਥ ਛੁਪਾਉਣ ਦੀ ਕੋਸ਼ਿਸ਼ ਕੀਤੀ, ਇਸ ਦੇ ਬਾਰੇ CBI ਦੀ ਜਾਂਚ ਹੋਣੀ ਹੈ ਤੇ 2 ਹਫ਼ਤਿਆਂ ਦੇ ਅੰਦਰ ਅੰਦਰ ਰਿਪੋਰਟ ਦੇ ਵਿੱਚ ਪਤਾ ਲੱਗ ਜਾਣਾ ਹੈ ਕਿ ਸੱਚਾ ਕੌਣ ਸੀ ਤੇ ਝੂਠਾ ਕੌਣ ਸੀ। ਫਿਲਹਾਲ ਇਸ ਜਾਣਕਾਰੀ ਚ ਇੰਨਾ ਹੀ। ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ ਹੈ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।